ਖਬਰ ਹੁਸ਼ਿਆਰਪੁਰ ਦੇ ਵਾਰਡ ਨੰਬਰ 27 ਤੋਂ ਹੈ, ਜਿੱਥੇ ਕਿ ਵਾਰਡ ਦੀ ਕੌਂਸਲਰ ਵੱਲੋਂ nagar nigam ਦੁਆਰਾ ਕੰਮ ਨਾ ਕਰਵਾਏ ਜਾਣ ਤੇ ਰੋਸ ਵਜੋਂ ਆਪਣੇ ਸਮਰਥਕਾਂ ਦੇ ਨਾਲ ਨਿਗਮ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਤੇ ਵਾਰਡ 'ਚ ਜਲਦ ਕੰਮ ਕਰਵਾਉਣ ਦੀ ਮੰਗ ਕੀਤੀ ਹੈ। ਇਸ ਮੌਕੇ ਵਾਰਡ ਵਾਸੀਆਂ ਵੱਲੋਂ ਨਿਗਮ ਅੰਦਰ ਹੀ mayor ਵਿਰੁੱਧ ਜੰਮ ਕੇ ਮੁਰਦਾਬਾਦ ਦੇ ਨਾਅਰੇ ਲਾਏ। ਮੀਡੀਆ ਨਾਲ ਗੱਲਬਾਤ ਕਰਦਿਆਂ ਵਾਰਡ ਵਾਸੀਆਂ ਨੇ ਦੱਸਿਆ ਕਿ ਵਾਰਡ ਨੰਬਰ 27 'ਚ ਪਿਛਲੇ ਕਾਫੀ ਸਮੇਂ ਤੋਂ ਸੀਵਰੇਜ ਦੀ ਦਿੱਕਤ ਚੱਲਦੀ ਆ ਰਹੀ ਹੈ ਤੇ ਕੌਂਸਲਰ ਵੱਲੋਂ ਵਾਰ-ਵਾਰ ਇਹ ਸਾਰਾ ਮਾਮਲਾ nagar nigam ਦੇ ਧਿਆਨ 'ਚ ਲਿਆਂਦਾ ਜਾ ਰਿਹਾ ਹੈ, ਪਰੰਤੂ mayor ਸੁਰਿੰਦਰ ਸ਼ਿੰਦਾ, ਜੋ ਕਿ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਉਹਨਾਂ ਵੱਲੋਂ ਗੰਦੀ ਸਿਆਸਤ ਕੀਤੀ ਜਾ ਰਹੀ ਹੈ। ਸਿਆਸੀ ਭੇਦਭਾਵ ਕਾਰਨ ਹੀ ਵਾਰਡ ਤੇ ਕੰਮ ਨਹੀਂ ਹੋਣ ਦਿੱਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਜਦੋਂ ਵੀ ਕੌਂਸਲਰ ਵੱਲੋਂ ਨਿਗਮ 'ਚ ਸੂਚਿਤ ਕੀਤਾ ਜਾਂਦਾ ਹੈ ਤਾਂ ਉਹਨਾਂ ਵੱਲੋਂ ਇਹ ਕਹਿ ਕੇ ਕੰਮ ਕਰਨ ਤੋਂ ਮਨਾ ਕਰ ਦਿੱਤਾ ਜਾਂਦਾ ਹੈ ਕਿ ਉਹਨਾਂ ਨੂੰ mayor ਵੱਲੋਂ ਕੰਮ ਕਰਨ ਤੋਂ ਰੋਕਿਆ ਗਿਆ ਹੈ। ਇਸ ਮੌਕੇ ਵਾਰਡ ਵਾਸੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਨਿਗਮ ਨੇ ਵਾਰਡ 'ਚ ਰੁਕੇ ਹੋਏ ਕੰਮ ਸ਼ੁਰੂ ਨਾ ਕਰਵਾਏ ਤਾਂ ਆਉਣ ਵਾਲੇ ਸਮੇਂ 'ਚ ਵਾਰਡ ਵਾਸੀਆਂ ਵੱਲੋਂ ਇਕੱਤਰ ਹੋ ਕੇ mayor ਦਾ ਘਿਰਾਓ ਕੀਤਾ ਜਾਵੇਗਾ। ਦੂਜੇ ਪਾਸੇ nagar nigam ਕਮਿਸ਼ਨਰ ਅਮਨਦੀਪ ਕੌਰ ਦਾ ਕਹਿਣਾ ਕਿ ਉਹਨਾਂ ਵੱਲੋਂ ਵਾਰਡ 'ਚ ਕੰਮ ਕਰਵਾਉਣ ਲਈ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਤੇ ਜਲਦੀ ਵਾਰਡ ਦੀਆਂ ਸਾਰੀਆਂ ਸਮੱਸਿਆਵਾਂ ਦੂਰ ਕਰ ਦਿੱਤੀਆਂ ਜਾਣਗੀਆਂ ਤੇ ਉਹਨਾਂ ਉੱਪਰ ਕੋਈ ਵੀ ਸਿਆਸੀ ਦਬਾਅ ਨਹੀਂ ਹੈ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਜੀ, ਮੈਂ ਡਾਕਟਰ PS ਮਾਨ, ਚੇਅਰਮੈਨ, ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ, ਵਾਰਡ ਨੰਬਰ 27 ਤੋਂ। ਅੱਜ ਅਸੀਂ nagar nigam ਦੇ ਵਿੱਚ ਜੋ ਵਾਰਡ ਨੰਬਰ 27 ਦੇ ਸੀਵਰੇਜ ਦੀ ਬਲੋਕੇਜ ਆ, ਉਹਦੇ ਵਾਸਤੇ ਤੇ ਜਿਹੜੇ ਉੱਥੇ ਢੱਕਣ ਤੇ ਕੜੇ ਟੁੱਟੇ ਪਏ ਆ ਵਾਰਡ ਦੇ ਵਿੱਚ, ਜਿਨ੍ਹਾਂ ਦੇ ਹਾਲਾਤ ਬਦ ਤੋਂ ਬਦਤਰ ਆ। ਸੀਵਰੇਜ ਦੀ ਪਹਿਲਾਂ ਆਪਾਂ ਗੱਲ ਕਰੀਏ, ਸੀਵਰੇਜ ਦੀ ਬਲੋਕੇਜ 7 ਜਗ੍ਹਾ ਤੇ ਬਲੋਕੇਜ ਆ, ਜਿੱਥੇ ਬਹੁਤ ਜ਼ਿਆਦਾ ਪਾਣੀ ਨਿਕਲ ਰਿਹਾ ਹੈ ਤੇ ਥਾਂ ਥਾਂ ਤੇ ਜਿਹੜੇ ਛੱਪੜ ਬਣੇ ਹੋਏ ਆ, ਬਦਬੂ ਮਾਰ ਰਿਹਾ ਪਾਣੀ। ਦੂਜੇ ਪਾਸੇ ਜਿਹੜੇ ਮੇਨ ਸੜਕ ਦੇ ਉੱਤੇ ਗਲੀ ਨੰਬਰ 6 ਦੇ ਵਿੱਚ ਸੀਵਰੇਜ ਦੇ ਢੱਕਣ ਤੇ ਕੜੇ ਟੁੱਟੇ ਪਏ ਆ, ਉਹਨਾਂ ਦੀ ਵਾਰ-ਵਾਰ ਐਪਲੀਕੇਸ਼ਨ ਦੇਣ ਦੇ ਬਾਵਜੂਦ ਵੀ nagar nigam ਵੱਲੋਂ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ। ਜਦੋਂ ਇੱਥੇ nagar nigam ਆ ਕੇ ਪਤਾ ਕੀਤਾ, ਕਮਿਸ਼ਨਰ ਸਾਹਿਬ ਨੂੰ ਮਿਲੇ, ਜੁਆਇੰਟ ਕਮਿਸ਼ਨਰ ਸੰਦੀਪ ਤਿਵਾੜੀ ਜੀ ਨੂੰ ਮਿਲੇ ਤੇ ਉਹਨਾਂ ਨੇ ਐਪਲੀਕੇਸ਼ਨ ਜਿਹੜੀ ਫੋਰਵਰਡ ਕੀਤੀ। ਉਹਨਾਂ ਦੇ ਬਾਵਜੂਦ ਵੀ ਕੋਈ ਬਾਅਦ ਚ ਕੰਮ ਨਹੀਂ ਹੋਇਆ। ਤਾਂ ਜਦੋਂ ਸੰਬੰਧਿਤ ਜੋ ਵਿਭਾਗ ਦੇ ਡਿਪਾਰਟਮੈਂਟ ਦੇ ਕਰਮਚਾਰੀ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਇਹ ਜਿਹੜੀ mayor ਸਾਹਿਬ ਦੀ ਸਿਆਸੀ ਦਖਲਅੰਦਾਜ਼ੀ ਕਰਕੇ ਕੰਮ ਨਹੀਂ ਹੋ ਰਿਹਾ। ਬੜੀ ਸ਼ਰਮ ਦੀ ਗੱਲ ਹੈ, ਜਿਹੜੀ mayor ਸਾਹਿਬ ਦੀ ਪੋਸਟ ਹੁੰਦੀ ਆ, ਇਹ ਜਿਹੜੀ ਪੋਸਟ ਬੜੀ ਸਤਿਕਾਰਯੋਗ ਪੋਸਟ ਹੈ। ਲੋਕਾਂ ਨੇ ਚੁਣ ਕੇ ਤੁਹਾਨੂੰ ਇਸ ਜਗ੍ਹਾ ਤੇ ਬਿਠਾਇਆ ਹੋਇਆ ਹੈ ਤੇ ਵਾਰਡ ਨੰਬਰ 27 ਦੇ ਵਿੱਚ ਵਿਤਕਰਾ ਕਿਉਂ ਕੀਤਾ ਜਾ ਰਿਹਾ ਹੈ? ਦੇਖੋ, ਵਾਰਡ ਨੰਬਰ 27 ਦੇ ਨਿਵਾਸੀ ਜਿਹੜੇ property tax, house tax, sewerage ਦੇ ਬਿੱਲ, ਵਾਟਰ ਸਪਲਾਈ ਦੇ ਬਿੱਲ ਉਹ ਦੇ ਰਹੇ ਆ ਤੇ ਫਿਰ ਉਹਨਾਂ ਦਾ ਕੰਮ ਕਿਉਂ ਨਹੀਂ ਹੋ ਰਿਹਾ?
nagar nigam ਦੇ ਵਿੱਚ ਕਰੋੜਾਂ ਦੀ ਮਸ਼ੀਨਰੀ ਪਈ ਆ, ਜਿਹੜੀ ਕਿ ਵਾਰਡ ਵਾਸੀਆਂ ਦੇ ਕੰਮ ਵਾਸਤੇ, ਸਾਰੇ ਵਾਰਡਾਂ ਦੇ ਕੰਮ ਵਾਸਤੇ ਮੰਗਵਾਈ ਗਈ ਹੈ, ਤੇ ਵਾਰਡ ਨੰਬਰ 27 ਦੇ ਨਾਲ ਵਿਤਕਰਾ ਕਿਉਂ? mayor ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਉਹ mayor ਸਾਹਿਬ ਦੇ ਜਦੋਂ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਸਾਡੇ ਵਾਰਡ ਦੇ ਵਿੱਚ ਜਦੋਂ ਮਸ਼ੀਨ ਗਈ ਸੀ, ਜੈਟਿੰਗ ਮਸ਼ੀਨ ਵੱਡੀ ਗਈ ਸੀ, ਇਹਨਾਂ ਨੇ ਫੋਨ ਕਰਕੇ ਵਾਪਸ ਮੰਗਵਾਈ ਸੀ, ਜਿਹਦੀ ਮੇਰੇ ਕੋਲ ਅਜੇ ਤੱਕ ਰਿਕਾਰਡਿੰਗ ਹੈ। ਮੈਂ ਕਰਮਚਾਰੀ ਕਰਕੇ ਉਹਦੀ ਜਿਹੜੀ ਰਿਕਾਰਡ, ਉਹ ਵੀਡੀਓ ਨੂੰ ਵਾਇਰਲ ਨਹੀਂ ਕੀਤਾ, ਉਸ ਰਿਕਾਰਡਿੰਗ ਨੂੰ ਵਾਇਰਲ ਨਹੀਂ ਕੀਤਾ, ਕਿਉਂਕਿ ਬਹੁਤ ਕੁਛ ਸੋਚਣਾ ਪੈਂਦਾ ਕਰਮਚਾਰੀਆਂ ਬਾਰੇ। ਤੇ ਮੈਂ mayor ਸਾਹਿਬ ਨੂੰ ਬੇਨਤੀ ਵੀ ਕਰਦਾ, ਇਹਦੇ ਨਾਲ ਉਹਨਾਂ ਨੂੰ ਇਹ ਵੀ ਕਹਿੰਦਾ ਕਿ ਤੁਸੀਂ ਜੇਕਰ ਇਸ ਵਾਰਡ ਨਾਲ ਵਿਤਕਰਾ ਬੰਦ ਨਾ ਕੀਤਾ ਤੇ ਸਾਰੇ ਵਾਰਡ ਨਿਵਾਸੀ ਇਕੱਠੇ ਹੋ ਕੇ ਤੁਹਾਡਾ ਘਿਰਾਓ ਕਰਾਂਗੇ, ਤੇ ਜਿੰਨਾ ਵੀ ਸਾਰੇ ਜ਼ਿੰਮੇਵਾਰੀ ਹੋਊਗੀ ਉਹ ਸਾਰੀ ਤੁਹਾਡੀ ਹੋਵੇਗੀ, ਕਿਉਂਕਿ ਤੁਸੀਂ ਸਾਰਿਆਂ ਦੇ ਸਾਂਝੇ ਹੋ, ਤੁਹਾਨੂੰ ਸਾਰਿਆਂ ਨੇ ਇੱਥੇ ਇਸ ਪੋਸਟ ਤੇ ਚੁਣ ਕੇ ਬਿਠਾਇਆ ਹੋਇਆ ਹੈ। ਤੇ ਮੈਂ ਇਸ nagar nigam ਦੇ ਸਾਰੇ ਅਧਿਕਾਰੀਆਂ ਨੂੰ ਬੇਨਤੀ ਵੀ ਕਰਦਾ, ਕਰਮਚਾਰੀਆਂ ਨੂੰ ਬੇਨਤੀ ਵੀ ਕਰਦਾ ਕਿ ਤੁਸੀਂ ਕਿਸੇ ਦੇ ਦਬਾਅ ਹੇਠ ਕੰਮ ਨਾ ਕਰੋ। ਸਰਕਾਰਾਂ ਆਉਂਦੇ ਜਾਂਦੀਆਂ ਰਹਿੰਦੀਆਂ ਹਨ, ਅੱਜ ਸਰਕਾਰ ਇਹ ਹੈ, ਕੱਲ੍ਹ ਨੂੰ ਸਰਕਾਰ ਉਹ ਆ। ਇਹ ਜਿਹੜਾ ਕੰਮ ਆ ਵਾਰਡ ਵਾਸੀਆਂ ਦਾ, ਸਾਰੇ ਵਾਰਡਾਂ ਦਾ ਕੰਮ ਬਿਨਾਂ ਕਿਸੇ ਭੇਦਭਾਵ ਤੋਂ ਹੋਣਾ ਚਾਹੀਦਾ। ਤੇ ਮੈਂ ਦੁਬਾਰਾ ਸਾਰੇ ਵਾਰਡ ਵਾਸੀਆਂ ਵੱਲੋਂ ਦੁਬਾਰਾ ਫਿਰ ਇਹ ਆਪ ਜੀ ਨੂੰ, mayor ਸਾਹਿਬ ਜੀ, ਆਪ ਜੀ ਨੂੰ ਇਹ ਕਹਿੰਦਾ ਕਿ ਤੁਸੀਂ ਇਸ ਕੰਮ ਵੱਲ ਧਿਆਨ ਦਿਓ, ਸਿਆਸੀ ਦਖਲਅੰਦਾਜ਼ੀ ਬੰਦ ਕਰੋ, ਸਾਨੂੰ ਤੁਹਾਡੇ ਤੋਂ ਇਹ ਆਸ ਨਹੀਂ। ਫਿਰ ਇਹਦੇ ਨਾਲ ਹੀ ਮੈਂ ਸਾਰੇ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਸਾਨੂੰ ਇਸ ਵਾਰਡ ਦੇ ਵਿੱਚੋਂ ਇਲੈਕਟ ਕੀਤਾ, ਤੇ ਅਸੀਂ ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ, ਚਾਹੇ ਸਾਨੂੰ ਕੋਈ ਵੀ ਕੰਮ ਕਰਨਾ ਪਵੇ, ਕਿਤੇ ਵੀ ਧਰਨਾ ਦੇਣਾ ਪਵੇ, ਚਾਹੇ ਸਾਨੂੰ ਕਿਤੇ ਵੀ ਜਗ੍ਹਾ ਜਾ ਕੇ ਪੰਗਾ ਲੈਣਾ ਪਵੇ, ਕਿਤੇ ਵੀ ਜਾ ਕੇ ਵਿਰੋਧਤਾ ਕਰਨੀ ਪਵੇ, ਅਸੀਂ ਹਰ ਟਾਈਮ ਤੁਹਾਡੇ ਨਾਲ ਹਾਂ, ਤੁਹਾਡੇ ਕੰਮ ਨਹੀਂ ਰੁਕਣ ਦਿੱਤੇ ਜਾਣਗੇ।
ਜੀ, 27 ਨੰਬਰ ਵਾਰਡ ਤੋਂ ਸਾਡੇ ਕੋਲ ਜਿਹੜੀ ਅੱਜ ਡੈਲੀਗੇਟ ਆਇਆ ਸੀ, ਇਹਨਾਂ ਵੱਲੋਂ ਉੱਥੋਂ ਦੀ ਸੀਵਰੇਜ ਦੀ ਸਮੱਸਿਆ ਬਾਰੇ ਦੱਸਿਆ ਗਿਆ। ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਆਪਣੀ ਟੀਮ ਹੈਗੀ ਆ ਸੀਵਰੇਜ ਦੀ, ਉਹਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਹਨ ਕਿ ਪ੍ਰਾਇਓਰਟੀ ਬੇਸਿਸ 'ਤੇ ਅੱਜ ਉਹਨੂੰ ਰਿਜ਼ੋਲਵ ਕੀਤਾ ਜਾਏ। ਇਸ ਦੇ ਨਾਲ ਹੀ ਕੁਝ ਉਹਨਾਂ ਦੇ ਸੀਵਰੇਜ ਦੇ ਢੱਕਣ ਦਾ ਇਸ਼ੂ ਹੈਗਾ ਸੀ, ਉਹ ਟੁੱਟੇ ਹੋਏ ਸੀ। ਉਹਦੇ ਸੰਬੰਧੀ ਵੀ ਸਾਡੀ ਜਿਹੜੀ ਇੰਜੀਨੀਅਰਿੰਗ ਵਿੰਗ ਹੈਗੀ ਆ, ਉਹਨੂੰ ਹਦਾਇਤ ਕਰ ਦਿੱਤੀ ਗਈ ਹੈ ਕਿ ਉਹਨੂੰ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਵੇ।
ਇੱਕ ਮੈਡਮ, ਉਹਨਾਂ ਦਾ ਕਹਿਣਾ ਕਿ ਸਿਆਸੀ ਦਬਾਅ ਬੜਾ ਹੈਗਾ ਆ, mayor ਸਾਹਿਬ ਵੱਲੋਂ ਜਿਹੜਾ ਹੈਗਾ ਆ ਉਹ ਅਧਿਕਾਰੀਆਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿ ਕੰਮ ਨਹੀਂ ਕਰਨਾ, ਉੱਥੇ ਜਾਣਾ ਨਹੀਂ ਕਿਸੇ ਨੇ। ਕੁਛ ਇੱਦਾਂ।
ਦੇਖੋ, corporation ਆਪਣਾ ਕੰਮ ਪਹਿਲਾਂ ਵੀ ਤਨਦੇਹੀ ਨਾਲ ਕਰਦੀ ਆਈ ਹੈ ਅਤੇ ਅੱਗੇ ਆਉਣ ਵਾਲੇ ਟਾਈਮ 'ਚ ਵੀ ਜਿਹੜਾ ਅਸੀਂ ਕੰਮ ਹੈ, ਜੋ ਸਾਡੀ ਜ਼ਿੰਮੇਵਾਰੀ ਡਿਊਟੀ ਹੈਗੀ ਆ, ਉਹ ਅਸੀਂ ਤਨਦੇਹੀ ਨਾਲ ਕਰਾਂਗੇ। ਇਹ ਲੋਕਾਂ ਦੀਆਂ ਬੇਸਿਕ ਸਰਵਿਸਿਜ਼ ਦੇ ਨਾਲ ਰਿਲੇਟਿਡ ਮੈਟਰ ਹੈਗਾ, ਸੋ ਉਹਨਾਂ ਨੂੰ ਪ੍ਰਾਇਓਰਟੀ ਬੇਸਿਸ 'ਤੇ ਰਿਜ਼ੋਲਵ ਕੀਤਾ ਜਾਏਗਾ।